ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi, ਸਾਡਾ YouTube channel ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਦੱਸਿਓ ਵੀ ਕਿਹੜਾ ਟੌਪਿਕ, ਤੁਸੀਂ ਕਮੈਂਟਾਂ 'ਚ ਦੱਸ ਸਕਦੇ ਵੀ ਇਹ ਨਸ਼ਿਆਂ ਬਾਰੇ, ਕੋਈ ਦੁਰਘਟਨਾ ਬਾਰੇ, ਕੋਈ ਵੀ ਟੌਪਿਕ ਦੱਸ ਸਕਦੇ ਵੀ ਇਹ ਮੁੱਦੇ ਤੁਸੀਂ ਗੱਲਬਾਤ ਚਰਚਾ ਕਰੋ। ਤੇ ਮੈਂ ਤੁਹਾਡਾ ਛੋਟਾ ਵੀਰ ਗੋਪੀ, ਨੌ ਲੱਖੀ ਪੱਟੀ ਤੋਂ ਬਿਲੋਂਗ ਕਰਦਾ, ਜ਼ਿਲ੍ਹਾ ਤਰਨਤਾਰਨ। ਤੇ ਵੱਖ-ਵੱਖ ਟੌਪਿਕ, ਵਿਸ਼ੇ, ਮੁੱਦੇ ਆਪਾਂ ਗੱਲਬਾਤ ਚਰਚਾ ਡੇਲੀ ਕੋਈ ਪੋਸਟ ਪਾਉਂਦੇ ਰਹਿੰਦੇ ਹਾਂ। ਇਸ ਕਰਕੇ ਅੱਜ ਸਾਡਾ ਮੁੱਦਾ ਸੀ ਵੀ ਜਿਹੜੀਆਂ ਬਹੁਤ ਘੱਟ ਨੌਕਰੀਆਂ ਪੰਜਾਬ ਦੇ ਵਿੱਚ, ਜੇ ਨੌਕਰੀਆਂ ਆਉਂਦੀਆਂ ਫਿਰ ਵੈਕੰਸੀਆਂ ਘੱਟ ਹੁੰਦੀਆਂ। ਅੱਜ ਪ੍ਰਾਈਵੇਟ ਤੇ ਸਰਕਾਰੀ ਨੌਕਰੀ ਬਾਰੇ ਆਪਾਂ ਗੱਲਬਾਤ ਚਰਚਾ ਖੁੱਲ੍ਹੀ ਡਿਬੇਟ ਕਰਾਂਗੇ। ਪਹਿਲਾਂ ਆਪਾਂ ਸਰਕਾਰੀ ਨੌਕਰੀਆਂ ਦੀ ਗੱਲਬਾਤ ਕਰ ਲਈ, ਜਿੱਦਾਂ ITBP ਹੋ ਗਿਆ, CRP ਹੋ ਗਿਆ ਨਾ, ਜਾਂ ਆਰਮੀ ਲਾ ਲਓ ਤੁਸੀਂ, ਤੇ ਡਾਕਖਾਨਾ, ਪੋਸਟ ਆਫਿਸ, ਇਹ ਜਿਹੜੀਆਂ ਇਹ ਸੈਂਟਰ ਮਹਿਕਮੇ ਦੀਆਂ ਭਰਤੀਆਂ ਹੁੰਦੀਆਂ ਵੱਡੇ ਪੱਧਰ 'ਤੇ, ਇਹਨਾਂ ਦੀਆਂ ਚਲੋ ਲਾ ਲਓ ਹਿਸਾਬ ਫਾਰਮ ਖੁੱਲ੍ਹੇ ਹੁੰਦੇ ਆ, ਮਤਲਬ ਜਿੰਨੇ ਮਰਜ਼ੀ 5-7 ਲੱਖ ਭਾਵੇਂ 10 ਲੱਖ ਫਾਰਮ ਭਰੇ ਜਾਣ, ਪਰ ਵੈਕੰਸੀ ਬਹੁਤ ਘੱਟ ਹੁੰਦੀ ਆ। ਲਾ ਲਓ ਹਿਸਾਬ 1000 500 ਹੋ ਗਈ ਜਾਂ 2000 ਵੈਕੰਸੀ ਹੋ ਗਈ। ਤੇ ਮੇਰੇ ਵਰਗੂ ਮੁੰਡਾ ਵੇਖੋ ਹੁਣ ਪੰਜਾਬ ਪੁਲਿਸ ਜੇ ਜੇਲ੍ਹ ਪੁਲਿਸ ਦੀਆਂ ਭਰਤੀਆਂ ਦੇ ਘੱਟੋ ਘੱਟ 5-6 ਲੱਖ ਬੰਦਾ ਫਾਰਮ ਭਰ ਦਿੰਦਾ, ਤੇ ਰੱਖਣੇ ਵਿੱਚੋਂ 1500, 2000, ਵੱਧ ਤੋਂ ਵੱਧ 4000 ਬੰਦਾ ਰੱਖਣਾ ਹੁੰਦਾ। ਤੇ ਬੰਦਾ ਉਹ 4000 ਪਾਸ ਹੁੰਦਾ ਜਿਹਦੀ ਪੜ੍ਹਾਈ ਹੋਵੇ ਤੇ ਜਿਹੜਾ ਵਧੀਆ ਐਕਸਪਰਟ ਕੋਲ ਇੰਸਟੀਟਿਊਟ ਤੋਂ ਪੜ੍ਹਿਆ ਹੋਵੇ, ਜਿੱਦਾਂ ਜੇਲ੍ਹ ਪੁਲਿਸ, ਪੰਜਾਬ ਪੁਲਿਸ। ਹੁਣ ਦਾਸ ਨੇ ਵੀ ਪੇਪਰ ਦਿੱਤੇ ਆ, ਜੇਲ੍ਹ ਦਾ ਵੀ ਦਿੱਤਾ, ਜੇਲ੍ਹ ਪੁਲਿਸ ਦਾ ਵੀ, ITBP ਦਾ ਵੀ, CRP ਦਾ ਵੀ, ਡਾਕਖਾਨੇ ਦਾ ਵੀ, ਬੜੇ ਪੇਪਰ, ਪੰਜ ਛੇ ਪੇਪਰ ਨਹੀਂ ਕਲੀਅਰ ਹੁੰਦੇ। ਪਤਾ ਕਿਉਂ? ਕਿਉਂਕਿ ਪੜ੍ਹਾਈ ਤੋਂ ਬੱਚੇ ਅੱਜ ਕੱਲ੍ਹ ਓਹਲਾ ਕਰ ਰਹੇ ਨੇ। ਹੁਣ ਵੇਖੋ ਪੰਜਾਬ ਦੇ ਮੁੰਡਿਆਂ ਦਾ ਜ਼ਿਆਦਾ ਟਰੈਂਡ ਹੈਗਾ ਬਾਹਰ ਜਾਣ ਦਾ ਦੇਸ਼ ਦਾ। ਆਈਲੈਟਸ ਕਰਕੇ Canada, America, Australia, Europe country, Italy, ਪੁਰਤਗਾਲ, ਜਰਮਨ, ਨੋਰਵੇ, ਇਹ ਹੁਣ ਇੰਗਲੈਂਡ ਜਾ ਰਹੇ ਨੇ, ਕਿਉਂਕਿ ਇੰਗਲੈਂਡ ਗੈਪ ਚੱਲ ਜਾਂਦਾ 15-20 ਸਾਲਾਂ ਦਾ। ਇਟਲੀ ਚੱਲ ਜਾਓ, ਪੁਰਤਗਾਲ ਚੱਲ ਜਾਓ, ਇੱਧਰ ਵੀ ਨਹੀਂ ਗੈਪ ਦੀ ਕੋਈ ਚੱਕਰ, ਜਿਹੜੀਆਂ ਯੂਰਪ ਕੰਟਰੀਆਂ। ਆਸਟ੍ਰੇਲੀਆ, ਅਮਰੀਕਾ ਦੀ ਡੌਂਕੀ ਚਲੋ ਹੁਣ ਬੰਦ ਹੋ ਗਈ, ਅਮਰੀਕਾ ਲੋਕੀ ਜਾ ਰਹੇ ਨੇ, ਮਤਲਬ ਆਪਣੇ ਜ਼ਿਮੀਂਦਾਰ ਭਰਾ ਚਲੋ ਕਿੱਲਾ 2 ਕਿੱਲਾ ਬੈਕ ਕਰਤਾ, ਗਹਿਣੇ ਕਰਤਾ, ਹੈ ਨਾ, ਕਿਉਂਕਿ ਇਹ ਵੀ ਵਧੀਆ ਕਿ ਚਲੋ ਬਾਹਰ ਜਾਣਾ ਉਹ ਵੀ ਨਹੀਂ ਚੰਗੀ ਗੱਲ ਆ, ਚੰਗੀ ਗੱਲ ਆ ਜਾਓ, ਪਰ ਇਹ ਆ ਵੀ ਪਿੱਛੇ ਮਤਲਬ ਜਾਂ ਲੋਨ ਲੂਨ ਲੈਂਦੇ ਥੋੜ੍ਹਾ ਇਹ ਵੇਖ ਕੇ ਲਓ ਵੀ ਬਾਅਦ 'ਚ ਕੋਈ ਤੰਗ ਪਰੇਸ਼ਾਨੀ ਨਾ ਹੋਵੇ ਪਰਿਵਾਰ ਨੂੰ। ਹੁਣ ਆਪਾਂ ਸਰਕਾਰੀ ਨੌਕਰੀਆਂ ਦੀ ਗੱਲਬਾਤ ਕਰ ਰਹੇ ਹਾਂ ਵੀ ਇਹ ਵੈਕੰਸੀਆਂ, ਹਾਂ, ਮਤਲਬ ਸਾਲ 2 ਸਾਲਾਂ ਬਾਅਦ ਪੋਸਟਾਂ ਆ ਜਾਂਦੀਆਂ ਵਾ, ਪਰ ਜਿਹੜੀਆਂ ਵੈਕੰਸੀਆਂ ਉਹ ਘੱਟ ਹੁੰਦੀਆਂ ਵਾ। ਉਹ ਬੰਦੇ ਕਲੀਅਰ ਕਰ ਲੈਂਦੇ ਜਿਹੜੇ 1000, 1200 ਜਿੰਨਾ ਪੜ੍ਹਿਆ, ਬਾਕੀ ਜਿਹੜਾ 5, 5.5 ਲੱਖ, 4 ਲੱਖ ਜਿਹੜਾ ਫਾਰਮ ਭਰਿਆ ਹੁੰਦਾ, ਉਹ ਸਾਰਾ ਪੈਸਾ ਸਰਕਾਰ ਨੂੰ ਚੱਲ ਜਾਂਦਾ। ਨੋਟੀਫਿਕੇਸ਼ਨ ਜਿਹੜੇ ਆਪਾਂ ਫਾਰਮ ਭਰਦੇ ਹਾਂ, ਇਹ ਇੱਕ ਉਮਰ ਹੁੰਦੀ ਇਹਨਾਂ 28-30 ਸਾਲ ਤੱਕ, 18 ਤੋਂ 25 ਹੋ ਗਿਆ, 25 ਤੋਂ 30 ਸਾਲ, 30 ਤੋਂ 35। ਹੁਣ ਟੀਏ ਦੀ ਭਰਤੀ ਵੇਖ ਲਓ, ਟੀਏ ਦੀ ਭਰਤੀ 40-42 ਸਾਲ ਤੱਕ ਆ, ਉਹਨਾਂ ਮੁੰਡੇ ਛੇ ਜਾਂ ਸੱਤ ਫੜਨੇ ਆ। ਟੀਏ ਦੀ ਭਰਤੀ 40 ਸਾਲ ਤੱਕ ਆ, 18 ਤੋਂ ਲੈ ਕੇ। ਕਲਰਕੀ ਹੋ ਗਿਆ, GD ਹੋ ਗਿਆ, ਇਹਨਾਂ ਦੀ 25 ਜਾਂ 23 ਸਾਲ ਤੱਕ ਉਮਰ ਹੈ। ਟ੍ਰੇਡਮੈਨ ਹੋ ਗਿਆ, ਕਲਰਕੀ ਹੋ ਗਿਆ। ਕਿਉਂਕਿ ਹੁਣ ਮੋਦੀ ਸਾਹਿਬ ਨੇ 4 ਸਾਲ ਦੀ ਭਰਤੀ ਕਰਤੀ, ਥੋੜ੍ਹਾ ਜਿਹਾ ਇਹ ਵੀ ਦਿਲ ਜਿਹੇ ਟੁੱਟੇ ਆ ਵੀ ਅਗਨੀ ਮਤਲਬ ਜਿਹੜੀ ਕੀਤੀ ਹੈ ਭਰਤੀ, 4 ਸਾਲਾਂ 'ਚ ਬੰਦਾ ਜਾਂ ਵਿਆਹ ਕਰਾਊ ਜਾਂ ਸਾਬਕਾ ਹੋ ਜਾਊਗਾ। ਦੱਸੋ ਹੁਣ 20, 25, 30 ਲੱਖ ਚਲੋ ਮੰਨਦੇ ਆ ਬੰਦਾ ਕਮਾ ਲੂਗਾ, 30, 35 ਲੱਖ ਬੰਦਾ 4 ਸਾਲਾਂ 'ਚ ਲੈ ਆਊਗਾ, ਕਿਉਂਕਿ ਜਿਹੜਾ ਤੁਹਾਡਾ PF ਕੱਟਦੇ ਉਹ ਤੁਹਾਨੂੰ ਜਦੋਂ ਰਿਟਾਇਰਮੈਂਟ ਹੀ ਤੇ ਉਹ ਤੁਹਾਨੂੰ ਰਿਟਾਇਰਮੈਂਟ ਹੀ ਤੇ ਪੈਸੇ ਮਿਲਣੇ ਆ। PF ਬਹੁਤ ਵਧੀਆ, ਸਮਝ ਲਓ ਕਮੇਟੀ ਹੁੰਦੀ ਜਿਹੜੀ ਕਮੇਟੀ ਪੈਸੇ ਕੱਟ ਲੈਂਦੀ ਆ। ਇਸ ਕਰਕੇ ਇਹ ਜਿਹੜੀਆਂ ਭਰਤੀਆਂ, ਮੈਂ ਕਹਿੰਦਾ ਵੀਰ ਜੀ, ਜਾਂ ਸਕਿੱਲ ਜਾਂ ਬਿਜ਼ਨਸ ਕਰੋ। ਬਿਜ਼ਨਸ ਇਹ ਆ ਵੀ ਜਿੱਦਾਂ ਮਤਲਬ ਆਪਣਾ ਕੋਈ ਕੌਫੀ ਸ਼ਾਪ ਖੋਲ੍ਹ ਲਓ, ਜਾਂ ਕੋਈ ਕੱਪੜਿਆਂ ਵਾਲਾ ਬਿਜ਼ਨਸ ਕਰ ਲਓ, ਜਾਂ ਕੋਈ ਵੀ ਬਿਜ਼ਨਸ, ਕੋਈ ਦੁਕਾਨ ਪਾ ਲਓ। ਬਿਜ਼ਨਸ ਦਾ ਇਹ ਆ ਵੀ ਕੋਈ ਝਿੜਕ ਨਹੀਂ ਜੀ ਹੈਗੀ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ। ਇਹ ਬੜਾ ਫਾਇਦਾ ਜੀ ਬਿਜ਼ਨਸ ਦਾ। ਵੀ ਜੇ ਆਪਾਂ ਕੋਈ ਡੇਅਰੀ ਫਾਰਮ ਖੋਲ੍ਹ ਲਓ ਹੁਣ, ਕਿਉਂਕਿ ਵੇਖੋ 70-80 ਰੁਪਏ ਕਿੱਲੋ ਦੁੱਧ ਹੋ ਗਿਆ ਮੱਝਾਂ ਦਾ, ਗਾਵਾਂ ਦਾ। ਹੁਣ ਵੇਖੋ ਤੁਸੀਂ, ਇਹੋ ਵੇਰਕਾ ਵਾਲੇ ਚੁੱਕ ਕੇ ਤੇ ਆਪਣਾ ਹੈ ਨਾ ਲੋਗੋ ਲਾ ਕੇ ਤੇ 70-80 ਰੁਪਏ ਘਰਾਂ 'ਚ ਜਾਂਦਾ, ਸ਼ਹਿਰਾਂ 'ਚ। ਤੇ 70-80 ਰੁਪਏ ਮੇਰੇ ਹਿਸਾਬ ਨਾਲ 100 ਜਾਂ 150 ਕਿੱਲੋ, 1 ਕਿੱਲੋ ਕੇਜੀ ਦੁੱਧ ਹੋ ਜਾਣਾ ਵਾ ਹੋਰ 2-3 ਸਾਲਾਂ ਨੂੰ। ਮੈਂ ਨਾ ਵੀ ਡੇਅਰੀ ਫਾਰਮ ਖੋਲ੍ਹੋ ਗਾਵਾਂ ਦਾ, ਮੱਛੀ ਦਾ, ਕੋਈ ਵੀ ਫਾਰਮ ਖੋਲ੍ਹੋ, ਬਿਜ਼ਨਸ ਕਰੋ ਜਾਂ ਸਕਿੱਲ ਸਿੱਖ ਲਓ। ਸਕਿੱਲ ਸਭ ਤੋਂ ਵਧੀਆ ਬੈਸਟ ਆਪਸ਼ਨ। ਸਕਿੱਲ ਦੇ ਵਿੱਚ ਤੁਸੀਂ ਲਾ ਲਓ electrician, plumber, welding, machinery, tractor repair, ਜਿਹੜੀਆਂ ਜਿਹੜੀਆਂ ਹੁੰਡਈ, ਜਿਹੜੀਆਂ ਫਾਰਮ ਟਰੈਕ, ਸੋਨਾਲੀਕਾ, ਸਵਰਾਜ ਕੰਪਨੀਆਂ, ਇਹ ITI ਕਰੋ ਇਹਨਾਂ ਦੀ। ਉਹ ਜਿਹੜੇ ITI ਕਰਦੇ, ਉਹਨਾਂ ਦਾ ਲਿੰਕ ਪਹਿਲਾਂ ਕਨੈਕਟ ਹੁੰਦਾ ਵਾ ਇਹਨਾਂ ਨਾਲ, ਕੰਪਨੀਆਂ ਨਾਲ। ਸਵਰਾਜ ਹੋ ਗਈ, ਸੋਨਾਲੀਕਾ, ਜਿਹੜੀਆਂ ਵੱਡੀਆਂ ਵੱਡੀਆਂ ਸਪੇਅਰ ਪਾਰਟਸ ਬਣਦੇ, ਜਿੱਦਾਂ ਮੋਟਰਸਾਈਕਲ ਹੀਰੋ ਹੋ ਗਿਆ, ਪਲਟੀਨਾ ਹੋ ਗਿਆ, ਸਪਲੈਂਡਰ ਹੋ ਗਿਆ, ਜਿੱਦਾਂ ਹੁੰਡਈ, ਕਰੇਟਾ ਏਜੰਸੀਆਂ ਹੋ ਗਈਆਂ, ਸਵਿਫਟ ਡਿਜ਼ਾਇਰ ਹੋ ਗਈਆਂ, ਜਿਹੜੀਆਂ ਵੱਡੀਆਂ ਵੱਡੀਆਂ ਮਰਸੀਡੀ ਬੈਂਸ ਹੈ ਨਾ, ਵੱਡੀਆਂ ਵੱਡੀਆਂ ਜਿਹੜੀਆਂ ਬੁਗਾਟੀ ਵਰਗੀਆਂ, ਕਿਉਂਕਿ ਜਿਹੜੇ ਇਹਨਾਂ ਦੇ ਸਪੇਅਰ ਪਾਰਟਸ ਇੰਜੀਨੀਅਰਿੰਗ ਬਣਾਉਂਦੇ। ਉਹ ਜਦੋਂ ਆਪਾਂ ਕੋਈ ITI ਕੋਈ ਸਿੱਖ ਲੈਂਦੇ ਆ ਨਾ, ਉਹ ਉੱਥੋਂ ਹੀ ਫਿਰ ਬੰਦੇ ਨੂੰ ਚੱਕ ਲੈਂਦੇ, ਵਧੀਆ ਪਰਸੈਂਟੇਜ, ਵਧੀਆ ਵੈਕੰਸੀ। ਉਹ ਬਾਹਰਲੇ ਬੰਦੇ ਨੂੰ ਬਹੁਤ ਘੱਟ ਪਤਾ ਲੱਗਦਾ ਹੈ, ਕਿਉਂਕਿ ਉਹਨਾਂ ਦਾ ਪਹਿਲਾਂ ਹੀ ਕਨੈਕਟ ਹੁੰਦਾ ਵਾ। ਇਸ ਕਰਕੇ ਸਕਿੱਲ ਬੜਾ ਵਧੀਆ। ਜਿਹੜੇ ਬੰਦੇ ਤੋਂ ਨਹੀਂ ਪੈਸੇ ਹੈਗੇ, ਨਹੀਂ ਮਾਂ ਬਾਪ ਨਹੀਂ ਕਰ ਸਕਦਾ, ਉਹ ਇਲੈਕਟ੍ਰੀਸ਼ਨ ਕਰ ਲਓ, ਪਲੰਬਰ ਕਰ ਲਓ, ਵੈਲਡਿੰਗ ਕਰ ਲਓ, ਇਹ ਵਧੀਆ ਹੈ। ਹੁਣ ਵੇਖੋ ਇਲੈਕਟ੍ਰੀਸ਼ਨ ਦਾ, ਜੇ ਕੋਈ ਘਰੇ ਕੋਈ ਸੁੱਚ ਖਰਾਬ ਜਾਂ ਪੱਖਾ ਖਰਾਬ ਜਾਂ ਕੁਛ ਵੀ ਖਰਾਬ, ਉਹ 100-150 ਰੁਪਈਆ 2 ਮਿੰਟਾਂ ਦਾ ਲੈ ਲੈਂਦੇ ਆ। ਹੁਣ ਮੋਟਰ ਖੋਲ੍ਹਦੇ, ਮੱਛੀ ਮੋਟਰ ਆਪਣੇ ਘਰੇ ਆ, ਮੱਛੀ ਮੋਟਰ ਜੇ ਖੋਲ੍ਹਣੀ ਆ, ਉਹ ਸਾਰਾ ਕੁਛ ਬਾਹਰ ਕੱਢਣਾ ਪੈਂਦਾ, 400-500 ਹਜ਼ਾਰ ਰੁਪਈਆ ਉਹ ਲੈ ਜਾਂਦੇ ਹੈ ਨਾ। ਬੰਬੀਆਂ ਨਾਲ ਕੋਈ ਵੀ ਇਲੈਕਟ੍ਰੀਸ਼ਨ, ਪਲੰਬਰ, ਟੂਟੀਆਂ ਦਾ ਕੰਮ ਵੇਖੋ, ਟੂਟੀਆਂ ਕੋਈ ਲੀਕ ਹੁੰਦੀ ਰਹਿੰਦੀ, ਕੋਈ ਆਪਣੀ ਜਾਂ ਕੋਈ ਛੱਤ ਵਾਲੀ ਜਾਂ ਘਰੇ ਕੋਈ ਟੂਟੀ, ਉਹ 100, 150, 200 ਰੁਪਈਆ ਉਹ ਲੈ ਜਾਂਦੇ। ਉਹ ਵਧੀਆ, ਉਹ ਕਲਾ ਵਾ, ਹੁਨਰ ਆ। ਹੁਣ ਮੋਦੀ ਸੈਂਟਰ ਨੇ ਵੀ ਖੋਲ੍ਹੇ ਹੁਣ ਕੁੜੀਆਂ ਲਈ, ਵੇਖੋ ਉਹਨਾਂ ਮਸ਼ੀਨਾਂ ਦੇ ਸਿਲਾਈ ਕਢਾਈ ਵਾਲਾ ਵੀ ਕੋਰਸ ਮੋਦੀ ਸੈਂਟਰ ਆ, ਉਹ ਫਤਾਹਪੁਰ ਲਾਗੇ ਆ, ਰਾਧਾ ਸੁਆਮੀ ਡੇਰੇ ਲਾਗੇ, ਵੱਡੇ ਪਤੇ। ਸਲੂਨ ਦਾ ਕੰਮ ਸਿੱਖ ਲਓ, ਕਟਿੰਗ ਦਾ ਕੰਮ ਸਿੱਖ ਲਓ, ਜੋ ਮਰਜ਼ੀ। ਹੁਣ ਵੇਖਿਆ ਨਾ ਤੁਸੀਂ ਵੀ ਆਹ ਆਪਣੇ ਭਈਆਂ ਨੇ ਗੋਲ ਗੱਪਿਆਂ ਦੀਆਂ ਰੇਹੜੀਆਂ, ਲੱਡੂ ਵੇਚਦੇ, ਸਕਿੱਲ ਆ, ਕਲਾ ਉਹਨਾਂ ਤੋਂ, ਉਹਨਾਂ ਦਾ ਪਹਿਰਾਵਾ ਵਾ। ਹੁਣ ਵੇਖੋ ਆਪਣੇ ਜਿੰਨੇ ਆਪਣੇ ਆ ਵੇਖ ਲਓ, ਆਪਣੇ DC ਦਫ਼ਤਰ ਲਾਗੇ ਉਹ ਰਾਜੂ ਭਈਆ ਵੇਖ ਲਾ ਸੇਬ ਕੇਲੇ ਵੇਚਦਾ, ਉਹਦੀ ਇੱਕ ਦਿਨ ਦੀ ਪਤਾ ਕਿੰਨੀ ਆਮਦਨ ਆ? 10-15 ਹਜ਼ਾਰ ਆਮਦਨ ਆ ਇੱਕ ਦਿਨ ਦੀ। ਤੇ ਉਹਦਾ ਲੱਖ 2 ਲੱਖ ਉਹ ਮਹੀਨੇ ਦਾ ਕਮਾ ਲੈਂਦਾ ਸੇਬ ਕੇਲੇ ਜਿਹੜਾ। ਹੁਣ ਵੇਖੋ POP ਕਲੀਆਂ ਕਰਦੇ ਹਾਂ ਆਪਾਂ ਹੈ ਨਾ, ਘਰੇ ਟਾਈਲਾਂ ਲਾਉਂਦੇ, ਸਾਰੇ ਭਈਏ ਵੀਰ ਕਰਦੇ ਯੂਪੀ ਤੋਂ ਕਣਕ। ਕਿਉਂਕਿ ਆਪਣੇ ਪੰਜਾਬ 'ਚ ਪੜ੍ਹਾਈ ਤੋਂ ਲੋਕੀ ਬਹੁਤ ਪਿੱਛੇ ਹੋ ਰਹੇ ਨੇ, ਬਾਹਰ ਦਾ ਟਰੈਂਡ ਜ਼ਿਆਦਾ। ਜਿਹੜੇ ਹੁਣ ਸਕਿੱਲ ਕਰ ਲਓ ਜਾਂ ਬਿਜ਼ਨਸ ਕਰ ਲਓ। ਇਹ ਨਹੀਂ ਵੀ ਜ਼ਿਆਦਾ ਪੈਸੇ 'ਚ ਕਰੋ, 50,000 ਦਾ ਕੱਪੜਾ ਪਾ ਲਓ, 10,000 ਦਾ ਕੱਪੜਾ ਪਾ ਲਓ, ਫੜ ਕੇ ਪੈਸੇ ਕੱਪੜਾ ਪਾ ਲਓ ਜਾਂ ਕੋਈ ਵਿਆਜੀ ਲੈ ਕੇ ਕੋਈ ਕੰਮ ਕਰ ਲਓ, ਫਿਰ ਲੱਥ ਜਾਂਦੇ। ਹੁਣ ਵੇਖੋ 40-40, 50-50 ਲੱਖ ਦੇ ਲੋਕਾਂ ਦਾ ਕਰਜ਼ੇ ਚੜ੍ਹੇ ਉਤਰ ਜਾਂਦੇ ਆ। ਇਹ ਗੱਲ ਹੁੰਦੀ, ਰਿਸਕ ਵੱਡਾ ਲੈਣਾ ਹੀ ਪੈਂਦਾ। ਹੁਣ ਡੀਜੇ ਲਾਏ ਹੁੰਦੇ, ਰਿਸਕ ਹੁੰਦਾ ਹੀ ਆ ਵੀ ਕਿੱਧਰੋਂ ਤਾਰ ਨਾ ਜੁੜ ਜਾਏ, ਇੱਧਰ ਨਾ ਹੋ ਜਾਏ, ਸਾਰਾ ਰਿਸਕ, ਮਤਲਬ ਡੀਜੇ ਖਰਾਬ ਨਾ ਹੋ ਜਾਏ। ਇਹ ਰਿਸਕ ਇੱਕ ਵਾਰੀ ਲੈਣਾ ਪੈਂਦਾ। ਹੁਣ ਆਪਾਂ ਪ੍ਰਾਈਵੇਟ ਦੀਆਂ ਨੌਕਰੀਆਂ ਦਾ ਜਾਂ ਕਿਸੇ ਦੀ ਦੁਕਾਨ 'ਤੇ ਲੱਗ ਜਾਓ, ਕੱਪੜਿਆਂ ਦੀ ਦੁਕਾਨ 'ਤੇ ਲੱਗ ਜਾਓ, ਜਵੈਲਰੀ ਦੀ ਦੁਕਾਨ 'ਤੇ ਲੱਗ ਜਾਓ ਜਾਂ ਕੋਈ ਉੱਦਾਂ। ਹੁਣ ਵੇਖੋ ਧਾਗਾ ਫੈਕਟਰੀ ਗੋਹਲਵਾੜ ਆਪਣੀ ਮੇਰੇ ਹਿਸਾਬ ਨਾਲ ਪੱਟੀ ਵਾਲੀ ਟ੍ਰੇਨ ਸਾਰੀ ਭਰ ਕੇ ਜਾਂਦੀ ਗੋਹਲਵਾੜ। ਉੱਥੇ 8000 ਰੁਪਈਆ, 10,000, ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਕੋਈ ਕੰਪਿਊਟਰ ਦੇ ਦੇ ਦਿੰਦੇ ਆ ਜਾਂ ਪੈਕਿੰਗ ਕਰਨ ਦੇ। ਹੁਣ ਗੋਹਲਵਾੜ ਬਹੁਤ ਵੱਡੇ ਪੱਧਰ 'ਤੇ ਲੋਕ ਜਾ ਰਹੇ ਨੇ, ਮਤਲਬ ਬਜ਼ੁਰਗ ਜਾ ਰਹੇ ਆ, ਆਪਣੀਆਂ ਭੈਣਾਂ ਮਾਤਾ ਪਿਤਾਵਾਂ ਜਾਂਦੀਆਂ ਵਾ, ਆਪਣੀਆਂ ਭੈਣਾਂ ਜਾਂਦੀਆਂ ਵਾ। ਕੀ ਕਰਨ ਹੁਣ ਵੀਰ ਜੀ, ਘਰ ਗੁਜ਼ਾਰਾ ਕਰਨਾ। ਚਲੋ ਜ਼ਿਮੀਂਦਾਰ ਬੰਦੇ ਨੂੰ ਮੰਨਦੇ ਆ ਵੀ ਚਲੋ 2 ਕਿੱਲੇ 3 ਕਿੱਲੇ, ਚਲੋ ਠੇਕਾ ਮਤਲਬ ਥੋੜ੍ਹਾ ਬਹੁਤਾ ਵਾਹੀ ਦਾ ਚੱਲੀ ਜਾਂਦਾ, ਪਰ ਇਹ ਆ ਵੀ ਮਿਹਨਤ ਕਰਨੀ ਬਹੁਤ ਬਹੁਤ ਜ਼ਰੂਰੀ। ਤੁੱਕਿਆਂ ਨਾਲ ਸਟਾਰ ਨਹੀਂ ਬਣਿਆ ਜਾਂਦਾ। ਹੁਣ ਮੈਂ ਸਟਰਗਲ ਕਰੋ, ਸਕਿੱਲ, ਬਿਜ਼ਨਸ ਅਤੇ ਜੇ ਪੜ੍ਹਾਈ, ਹਾਂ ਪੜ੍ਹਾਈ 'ਚ ਜੇ ਤੁਹਾਡਾ ਮਨ ਕਰਦਾ, ਪੜ੍ਹਾਈ 'ਚ BA ਤੋਂ ਬਾਅਦ ਕੋਈ ਮਤਲਬ ਵੇਖੋ ਇੰਜੀਨੀਅਰਿੰਗ ਕਰ ਲਓ ਹੈ ਨਾ, ਜਾਂ ਕੋਈ ਆਹ ਬੈਂਕ ਦਾ ਕੋਰਸ ਕਰ ਲਓ, 9 ਤੋਂ 5 ਡਿਊਟੀ ਆ, ਜਾਂ ਜਿਹੜਾ ਵੀ ਕੋਰਸ। ਹੁਣ IAS, IPS ਦੋ ਸਭ ਤੋਂ ਵੱਡੇ ਜਾਂ PCS, ਇਹ ਤਿੰਨ ਟੈਸਟ ਆ ਸਭ ਤੋਂ ਵੱਡੇ। ਇਹਦੇ ਵਿੱਚੋਂ DC ਨਿਕਲਣਾ, SSP ਨਿਕਲਣਾ, SHO ਨਿਕਲਣਾ, ਇਹ ਤੋਂ ਸਾਰੇ ਨਿਕਲਣੇ, SDM ਨਿਕਲਣਾ। ਜਿਹੜੇ DC ਆਂਹਦੇ ਨਾ ਤੂੰ DC ਲੱਗਾ, ਇਹ IAS, IPS, PCS ਦੇ ਜਿਹੜੇ ਪੇਪਰ ਹੁੰਦੇ, ਇਹਨਾਂ ਨੇ 5-5 ਸਾਲ ਪੜ੍ਹਾਈ ਹੁੰਦੀ। ਦਾਸ ਨੇ ਵੀ ਇੰਸਟੀਟਿਊਟ 'ਚ ਵਿੱਚ ਪੜ੍ਹਿਆ, ਉਹਦੇ ਸਾਡੇ ਨਾਲ ਬੱਚੇ ਸੀ ਉਹ। ਪਤਾ ਇਹ ਆ ਵੀ ਪੜ੍ਹਾਈ ਥੋੜ੍ਹੀ ਡਿਫੀਕਲਟ ਹੁੰਦੀ ਆ ਵੀ ਚਾਰ, ਕਿਉਂਕਿ ਹੁਣ ਵੇਖੋ ਜਿਹੜੇ ਟ੍ਰੇਨਾਂ ਡਰਾਈਵਰ ਆ, ਬੈਂਕਾਂ ਦੇ ਮੈਨੇਜਰ ਆ, SSP ਵਾਲੇ DC, ਉਹ ਸਾਰੇ ਕਿਉਂ ਪੰਜਾਬ ਤੋਂ ਬਾਹਰ ਆਉਂਦੇ ਆ, ਬਿਹਾਰ, ਪਟਨਾ? ਕਿਉਂਕਿ ਉੱਥੇ ਪੜ੍ਹਾਈ ਆ। ਲੋਕੀ ਰਾਤ ਦੇ 2-2 ਵਜੇ ਤੱਕ ਪੜ੍ਹਦੇ ਆ, ਆਪਣਾ ਘੰਟਾ 2 ਘੰਟੇ ਲਾ ਲਏ, ਆਪਣੀ ਨੀਂਦ ਆ ਗਈ। ਇੱਕ ਹੈ ਵੀ ਜਿਹੜਾ ਮੋਬਾਇਲ ਨੂੰ ਥੋੜ੍ਹਾ ਦੂਰ ਕਰਕੇ ਪੜ੍ਹੋ, ਸਵਿਚ ਆਫ ਕਰ ਦਿਓ ਜਾਂ ਵਾਈਬ੍ਰੇਸ਼ਨ ਲਾ ਦਿਓ। ਜਦੋਂ ਮੈਸੇਜ ਆ ਗਿਆ ਫਿਰ ਤੁਹਾਨੂੰ ਮੋਬਾਇਲ ਫੜਨਾ ਹੀ ਪੈਣਾ, ਉਹ ਕਹਿਣਾ ਮੈਸੇਜ ਆ, ਉਹ ਫਿਰ ਤੁਹਾਡਾ ਧਿਆਨ ਪੜ੍ਹਾਈ ਤੋਂ ਹਟ ਜਾਂਦਾ। ਇਸ ਕਰਕੇ ਬੇਨਤੀ ਹੈ ਵੀ ਜੇ ਪ੍ਰਾਈਵੇਟ ਵੀ ਕਿਤੇ ਲੱਗਣਾ ਤਾਂ ਜਿਹੜਾ ਇੱਕ ਗੱਲ ਵੀਰ ਜੀ ਹੋਰ, ਜੇ ਬੰਦਾ 10,000, 12,000, 15,000 ਰੁਪਈਆ ਲੈਂਦਾ ਨਾ, ਮਤਲਬ ਪ੍ਰਾਈਵੇਟ ਲੈਂਦਾ, ਉਹਨੂੰ ਕਹੋ ਵੀ ਜਿਹੜਾ 10, 12, 15, ਹੁਣ ਵੇਖੋ ਜਿਹੜਾ ਖੇਤ ਕਿੱਲਾ 1.5 ਕਿੱਲਾ ਖੇਤ ਆ, ਉਹਦੇ ਵਿੱਚ ਵੱਟਾਂ ਪਾਈਆਂ ਹੋਣਗੀਆਂ ਤਾਂ ਪਾਣੀ ਜਲਦੀ ਲੱਗੂਗਾ। ਇਸ ਕਰਕੇ ਜਿਹੜਾ ਬੰਦਾ 10, 12, 15,000 ਰੁਪਈਆ ਕਮਾਉਂਦਾ ਨਾ, ਉਹਦੇ ਨੂੰ ਇਹ ਆ ਵੀ ਕੋਈ ਕਮੇਟੀ ਪਾ ਲਓ 2-3 ਹਜ਼ਾਰ ਵਾਲੀ, ਕੋਈ ਰੈਂਟ ਦੇਣਾ ਵਾ ਜਾਂ ਘਰੇ ਕਿੰਨੇ ਪੈਸੇ ਦੇਣੇ ਆ, ਮੋਬਾਇਲ ਦਾ ਕਿੰਨਾ ਖਰਚਾ, ਇੱਦਾਂ ਡਿਵਾਈਡ ਕਰੋ, ਵੱਖ ਵੱਖ ਭਾਗਾਂ 'ਚ ਵੰਡੋ। ਉਹਦਾ 10-12 ਹਜ਼ਾਰ ਰੁਪਈਆ ਹੀ ਨਾ 10-12 ਲੱਖ ਵਰਗਾ। ਤਰੀਕਾ ਹੋਣਾ ਚਾਹੀਦਾ ਵਰਤਣ ਨੂੰ। ਇਹ ਨਹੀਂ ਵੀ ਸਾਰੇ ਘਰੇ ਦੇ ਦਿਓ, ਆਪਦੇ ਕੋਲ ਵੀ 1000, 1200, 2000, ਗੂਗਲ ਪੇ ਵੇਖੋ ਅੱਜ ਕੱਲ੍ਹ ਫੋਨ ਪੇ ਆ ਗਿਆ ਵਾ, ਉਹਦੇ ਵਿੱਚ ਪੈਸੇ ਰੱਖੋ। ਕਿਉਂਕਿ ਹੁਣ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ ਹੋ ਰਹੀਆਂ, ਕਿਉਂਕਿ ਮੋਬਾਇਲ ਬੰਦਾ ਖੋਹ ਨਹੀਂ ਸਕਦਾ। ਮੋਬਾਇਲ ਦੇ ਵਿੱਚ ਹੁਣ ਵੇਖੋ ਪਰਸ ਵੀ ਨਹੀਂ ਲੋੜ ਹੈ ਨਾ, ਔਨਲਾਈਨ ਸਾਰੇ ਕੰਮ ਹੋ ਗਿਆ। ਰੀਚਾਰਜ ਔਨਲਾਈਨ, ਪੇਮੈਂਟ ਆਪਾਂ ਔਨਲਾਈਨ, ਬੈਂਕ ਬੈਲੈਂਸ ਔਨਲਾਈਨ, ਆਪਾਂ ਬਿੱਲ ਘਰ ਦਾ ਔਨਲਾਈਨ ਹੈ ਨਾ, ਸਾਰਾ ਕੁਛ ਅੱਜ ਕੱਲ੍ਹ ਆਪਣਾ ਮੋਬਾਇਲ 'ਤੇ ਆ ਗਿਆ ਸਾਰਾ ਕੁਛ। ਬੈਂਕਾਂ 'ਚ ਕੋਈ ਜਾਂਦਾ ਨਹੀਂ, ATM ਰਾਹੀਂ ਆਪਾਂ ਪੈਸੇ ਕਢਾ ਲੈਂਦੇ। ਹੁਣ ਤਾਂ ਫੋਨ ਪੇ, ਗੂਗਲ ਪੇ ਆ ਗਿਆ, ਜਿੱਥੇ ਮਰਜ਼ੀ ਸਕੈਨ ਮਾਰੋ ਤਾਂ ਪੈਸੇ ਆ ਜਾਂਦੇ ਆ।
ਇਸ ਕਰਕੇ ਅੱਜ ਕੱਲ੍ਹ ਟੈਕਨੋਲੋਜੀ ਬੜੀ ਆ ਗਈ, ਚੀਨ ਜਿਹੜਾ ਜਾਪਾਨ, ਨੇਪਾਲ, ਟੈਕਨੋਲੋਜੀਆਂ ਬੜੀਆਂ ਆ ਗਈਆਂ। ਇਸ ਕਰਕੇ ਬੇਨਤੀ ਆ ਵੀ ਜਿਹੜੇ ਪ੍ਰਾਈਵੇਟ ਵਾਲੇ ਆ, ਉਹਨਾਂ ਨੂੰ ਥੋੜ੍ਹੀ ਤਨਖਾਹ, ਉਹਨੂੰ ਕਿਸ ਤਰੀਕੇ ਨਾਲ ਵਰਤੋ। ਤੇ ਜਿਹੜੀ ਆਪਣੀ ਸਰਕਾਰੀ ਨੌਕਰੀ ਆ, ਇਹ ਸਮਝ ਲਓ ਹੁਣ ਜੇਲ੍ਹ ਪੁਲਿਸ ਆ, ਜਿਹੜੀ ਪੰਜਾਬ ਪੁਲਿਸ ਆ, ਇਹ ਹੁੰਦੀ ਪੰਜਾਬ ਸਰਕਾਰ ਤੋਂ ਅਥਾਰਟੀ ਹੁੰਦੀ ਹੈ ਕਦੋਂ ਭਰਤੀਆਂ ਕੱਢਣੀਆਂ। ਤੇ ਜਿਹੜੀਆਂ ਸੈਂਟਰ ਸਰਕਾਰ ਦੀਆਂ ਭਰਤੀਆਂ ਵਾ, ਜਿਹੜੀਆਂ ਜਿੱਦਾਂ ਪੋਸਟ ਆਫਿਸ ਹੋ ਗਿਆ, CRP ਹੋ ਗਿਆ, ITBP ਹੋ ਗਿਆ, ਜਿੱਦਾਂ ਆਰਮੀ ਆ, ਇਹ ਸੈਂਟਰ ਸਰਕਾਰ ਦੀ ਆ, ਸੈਂਟਰ ਸਰਕਾਰ ਦੀ ਭਰਤੀ ਹੁੰਦੀ ਜੋ ਪਿੱਛੋਂ ਮੋਦੀ ਸਾਹਿਬ ਨੇ ਕਰਾ। ਇਸ ਕਰਕੇ ਸਾਡੀ ਬੇਨਤੀ ਸੀ ਵੀ ਜਿਹੜੀਆਂ ਪ੍ਰਾਈਵੇਟ ਨੌਕਰੀਆਂ, ਪ੍ਰਾਈਵੇਟ ਹੀ ਕਰ ਲਓ ਮੇਰੇ ਭਰਾ, ਪਲੱਸ 2 ਕਰਕੇ ਜਾਂ ਕੋਈ ਸਕਿੱਲ ਸਿੱਖ ਲਓ ਜਾਂ ਕੋਈ ਬਿਜ਼ਨਸ ਕਰ ਲਓ। ਬਿਜ਼ਨਸ ਵੇਖੋ ਤੁਹਾਨੂੰ ਕਿੰਨੇ ਗਿਣਾ ਤੇ ਮੈਂ, ਡੇਅਰੀ ਦਾ ਕਰ ਲਓ, ਕੋਈ ਕੱਪੜਿਆਂ ਦਾ ਕਰ ਲਓ, ਕੋਈ ਦੁਕਾਨ ਪਾ ਲਓ, ਕੋਈ ਵੀ ਕਰ ਲਓ ਜਿਹੜਾ ਮਨ ਕਰਦਾ। ਹਾਂ ਵੀ ਇਹ ਮਾਤਾ ਪਿਤਾ ਨੂੰ ਇਹ ਬੇਨਤੀ ਹੈ ਵੀ ਕੋਈ ਪ੍ਰੈਸ਼ਰ ਨਾ ਪਾਓ। ਹੁਣ ਕੋਈ ਭੇਡ ਬੱਕਰੀਆਂ ਪਾਉਂਦਾ, ਕੋਈ ਮੱਝਾਂ ਪਾਉਂਦਾ ਹੈ ਨਾ, ਕੋਈ ਬੱਕਰੀਆਂ ਸੂਰ ਵਾਲਾ ਪਾਉਂਦਾ, ਇਹ ਵੀ ਇੱਕ ਬਿਜ਼ਨਸ ਹੀ ਆ। ਕਿਉਂਕਿ ਵਿਰਾਟ ਕੋਹਲੀ, ਇੱਕ ਵਿਰਾਟ ਕੋਹਲੀ ਲੈਜੈਂਡ ਬੰਦਾ, ਉਹ ਆਂਹਦਾ ਵੀ ਆਪਣੇ ਕੰਮ ਨਾਲ ਪਿਆਰ ਕਰੋ। ਕੰਮ ਛੋਟਾ ਵੱਡਾ ਨਹੀਂ ਹੁੰਦਾ, ਜਿੰਨਾ ਕੰਮ ਨਾਲ ਪਿਆਰ ਕਰੋਗੇ, ਕੰਮ ਤੁਹਾਨੂੰ ਪਿਆਰ ਕਰੂਗਾ। ਵਿਰਾਟ ਕੋਹਲੀ ਨੇ ਇੰਟਰਵਿਊ 'ਚ ਕਿਹਾ ਵਾ, ਸਾਰੇ ਕਹਿੰਦੇ ਆ, ਜਦੋਂ ਆਪਾਂ ਕੰਮ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਹੈ। ਇਸ ਕਰਕੇ ਭਾਵੇਂ ਜੋ ਦਿਲ ਕਰਦਾ ਕਰੋ। ਮਾਂ ਪਿਓ ਨੂੰ ਵੀ ਬੇਨਤੀ ਆ ਵੀ ਕੋਈ ਨਾ, ਭਾਵੇਂ ਕੁੜੀ ਹੈ ਤੇ ਭਾਵੇਂ ਮੁੰਡਾ, ਕੋਈ ਪ੍ਰੈਸ਼ਰ ਨਾ ਪਾਓ ਉਹਨਾਂ ਨੂੰ। ਜੋ ਉਹਨਾਂ ਦਾ ਮਨ ਕਰਦਾ, BA ਕਰਨੀ, MA ਕਰਨੀ ਆ, PhD ਕਰਨੀ, ਕਰ ਲੈਣ ਦਿਓ। ਕਿਉਂਕਿ ਹੁਣ ਵੇਖੋ, ਕੋਈ ਨਰਸਿੰਗ ਕਰਦੀਆਂ ਕੁੜੀਆਂ, ਆਪਣੀਆਂ ਭੈਣਾਂ ਦੀ ਗੱਲ ਕਰ ਲਓ, ਨਰਸਿੰਗ ਕਰਦੀਆਂ ਬਹੁਤ ਵੱਡੇ, ਓਰੇਨ ਬਿਊਟੀ ਪਾਰਲਰ ਹੋ ਗਿਆ ਹੈ ਨਾ, ਸਲੂਨ ਦਾ ਕੋਰਸ, ਇਹ ਵੀ ਬਹੁਤ ਵੱਡੀ ਡਿਮਾਂਡ ਆ ਹੈ ਨਾ, ਯੋਗ ਹੋ ਗਿਆ ਹੈ ਨਾ, ਕਿਉਂਕਿ 10-10, 15-15 ਹਜ਼ਾਰ 'ਤੇ ਇਹ ਵੀ ਸਕਿੱਲ ਵਧੀਆ ਰੱਖਦੇ ਆ। ਮਤਲਬ ਜਿਹੜਾ ਕੰਮ ਉਹ ਕਰੋ ਜਿਹੜੇ ਸ਼ਾਮ ਦੀ ਰੋਟੀ ਆਪਣੇ ਤੁਸੀਂ ਪਰਿਵਾਰ ਨਾਲ ਖਾ ਸਕੋ। ਹੁਣ ਜਿਹੜੇ ਲੋਕੀ ਬਾਹਰ ਜਾਂਦੇ ਹੈ ਨਾ, ਵੇਖੋ ਹੁਣ ਕਈ ਕੁੜੀਆਂ ਬਾਹਰ ਚਲ ਜਾਂਦੀਆਂ ਹੈ ਨਾ, ਇੱਥੇ ਉਹਨਾਂ ਕੁਛ ਮੈਂ ਰੋਟੀ ਪਾਣੀ ਨਾ ਕੋਈ, ਉੱਥੇ ਫਿਰ ਪ੍ਰੋਬਲਮ ਆਉਂਦੀ ਹੈ। ਇਹ ਆ ਵੀ ਜਦੋਂ ਛੋਟੇ ਹੁੰਦੇ ਬੱਚੇ ਨੂੰ ਇਹ ਚੀਜ਼ਾਂ ਸਿਖਾਓ, ਕੋਈ ਬਾਅਦ ਮੁਸ਼ਕਿਲ ਨਾ ਆਉਂਦੀ ਹੋ। ਹੁਣ ਵੇਖੋ, ਮੁੰਡੇ ਨੂੰ ਵੀ ਰੋਟੀ ਪਾਣੀ, ਕਿਤੇ ਰੱਬ ਨਾ ਕਰੇ ਕਿਤੇ ਮਾਤਾ ਪਿਓ ਨੂੰ ਢਿੱਲ ਮੱਠ ਹੋ ਜੇ, ਕਿਉਂਕਿ ਰੋਟੀ ਪਾਣੀ, ਆਟਾ ਗੁੰਨਣਾ, ਸਬਜ਼ੀ ਬਣਾਉਣੀ, ਥੋੜ੍ਹਾ ਬਹੁਤਾ ਸਿੱਖੋ, ਮੁੰਡਿਆਂ ਨੂੰ ਵੀ ਨੌਲੇਜ ਆ। ਕਿਉਂਕਿ ਚਲੋ ਮੰਨਦੇ ਢਿੱਲ ਮੱਠ ਨਹੀਂ ਹੁੰਦੀ, ਜੇ ਬਾਹਰ ਜਾਣਾ ਪਵੇ, ਆਪੇ ਆਟਾ ਗੁੰਨੋ, ਆਪੇ ਰਸੋਈ ਸਾਫ਼ ਕਰੋ, ਆਪੇ ਰੋਟੀ ਪਾਣੀ ਬਣਾਓ, ਆਪੇ ਚਾਹ ਸਾਰੇ ਬਣਾ ਲੈਂਦੇ ਆ, ਪਰ ਰੋਟੀ ਪਾਣੀ, ਆਟਾ ਗੁੰਨਣਾ, ਸਬਜ਼ੀ ਬਣਾਉਣੀ, ਰੋਟੀਆਂ ਨਹੀਂ ਬਣਦੀਆਂ। ਮੈਂ ਵੀ ਸਿੱਖਣ ਡਿਆ ਜਾ। ਇਹ ਬੜੀ ਵਧੀਆ, ਇਹ ਚੀਜ਼ਾਂ ਕੰਮ ਆਉਂਦੀਆਂ ਵਾ, ਜਿਹੜੀਆਂ ਤੁਹਾਨੂੰ ਅੱਜ ਵਲੌਗ 'ਚ ਨਿੱਕੀਆਂ ਨਿੱਕੀਆਂ ਬਰੀਕੀਆਂ ਮੈਂ ਦੱਸਤੀਆਂ ਨੇ, ਇਹ ਕੰਮ ਤੁਹਾਡੇ ਆਉਣਗੀਆਂ। ਇਸ ਕਰਕੇ ਬੇਨਤੀ ਹੈ ਵੀ ਸਰਕਾਰੀ ਕੰਮ, ਸਰਕਾਰੀ ਨੌਕਰੀਆਂ ਬਹੁਤ ਘੱਟ ਆ ਰਹੀਆਂ। ਜੇ ਆ ਰਹੀਆਂ ਤਾਂ ਵੈਕੰਸੀਆਂ ਘੱਟ ਆ, ਤੇ ਜੇ ਵੈਕੰਸੀਆਂ ਘੱਟ ਆ ਤਾਂ ਫਿਰ ਪੜ੍ਹਾਈ ਕਰੋ, ਜੇ ਉਹਨਾਂ ਟੌਪ 'ਚ ਆਉਣਾ, 80, 85, 90%, ਕਿਉਂਕਿ ਜਿਹੜਾ 10ਵੀਂ 12ਵੀਂ ਦੇ ਪੇਪਰ ਆ, ਉਹ ਵੀ ਮਾਇਨਾ ਰੱਖਦਾ ਤੁਹਾਡਾ, ਉਹ ਵੀ ਪਰਸੈਂਟੇਜ। ਹੁਣ ਵੇਖੋ ਜਿਹੜੇ ਕਰੋਨਾ 'ਚ ਜਿਨ੍ਹਾਂ ਦੇ 85, 90, 95% ਆਏ, ਕਰੋਨਾ 'ਚ ਆਏ ਆ, ਤੇ ਉਹਨੇ ਉਹ ਡਾਕਖਾਨੇ ਭਰਤੀ ਹੋ ਗਿਆ। ਇਸ ਕਰਕੇ ਬੇਨਤੀ ਹੈ ਵੀ ਸਰਕਾਰੀ ਨੌਕਰੀਆਂ, ਪ੍ਰਾਈਵੇਟ ਨੌਕਰੀਆਂ, ਬੇਨਤੀ ਹੈ ਵੀ ਸਰਕਾਰਾਂ ਵੀ ਕੱਢਣ। ਤੇ ਜੇ ਜਿਹੜੀਆਂ ਫੈਕਟਰੀਆਂ ਆਪਣੇ ਹਾਂ, ਫੈਕਟਰੀ ਦੀ ਗੱਲ ਕਰ ਲਓ, ਵਾਦੀ ਫੈਕਟਰੀ, ਧਾਗਾ ਫੈਕਟਰੀ, ਜੋ ਵੀ ਸਾਈਕਲ ਆ ਜਾਂ ਜਿੱਦਾਂ ਕੋਈ ਵੀ ਕੋਈ ਸਪੋਰਟਸ ਸਮਾਨ ਬਣਦਾ, ਉਹਨਾਂ ਨੂੰ ਇਹ ਆ ਵੀ ਇੱਧਰ ਮਾਝੇ ਵਾਲੀ ਸਾਈਡ ਵੀ ਬਿਲੋਂਗ ਕਰੋ, ਇੱਧਰ ਵੀ ਇੱਧਰ ਵੀ ਫੈਕਟਰੀਆਂ ਆਉਣ ਵੀ ਜਿਹੜਾ ਕੋਈ 10-12, ਕਿਉਂਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਆ, ਫਿਰ ਆਂਹਦਾ ਬੰਦਾ ਨਸ਼ੇ ਵੱਲ ਚੱਲ ਜਾਂਦਾ ਹੈ ਨਾ, ਮਾੜੀ ਸੰਗਤ 'ਚ ਬਹਿੰਦਾ। ਕੀ ਕਰੇ ਬੰਦਾ ਹੁਣ, ਜੇ ਕੋਈ ਕੰਮ ਹੋਵੇ ਫੇਰ ਹੀ ਆ, ਜਾਂ ਦਿਹਾੜੀ ਧੱਪਾ ਜਾਂ ਮਜ਼ਦੂਰੀ ਕਰਨੀ ਹੈ ਨਾ ਜਾਂ ਲੇਬਰ, ਫਿਰ ਉਹ ਤਾਂ ਆਪਸ਼ਨ ਹੈਗੀ। ਹੁਣ ਦੁਬਈ ਵੇਖੋ, ਪਾਕਿਸਤਾਨੀ, ਨੇਪਾਲੀ ਉੱਧਰ ਕੰਮ ਕਰਦੇ ਦੁਬਈ, ਵੱਡੇ ਵੱਡੇ ਕੰਸਟਰਕਸ਼ਨ ਕੰਮ ਕਰਦੇ। ਇੰਗਲੈਂਡ 'ਚ ਵੇਖੋ ਘਰ ਬਣਦੇ ਆ, ਲੱਕੜ ਦੇ ਘਰ ਬਣਦੇ ਆ, ਲੈਂਟਰ ਪਾਉਂਦੇ ਆ ਮੁੰਡੇ। ਇਹ ਆ ਵੀ ਉੱਧਰ ਪੇ ਮਤਲਬ 5-6 ਹਜ਼ਾਰ ਇੱਕ ਦਿਨ ਦਾ ਬਣ ਜਾਂਦਾ, ਇੱਧਰ 5-6 ਹਜ਼ਾਰ ਮਹੀਨੇ ਦਾ ਬਣਨਾ, ਥੋੜ੍ਹਾ ਜਿਹਾ ਇਹ ਹੋ ਜਾਂਦਾ। ਪਰ ਮੁੰਡੇ ਉਹ ਜਾਓ ਬਾਹਰ, ਕਿਉਂਕਿ ਘਰੇ ਕਰਜ਼ਾ ਨਾ ਚੁੱਕੋ, ਲੋਨ ਨਾ ਚੁੱਕੋ ਜਿੰਨਾ ਤੋਂ ਹੈਗਾ, ਜਾਂ ਜੇ ਕਿਤੋਂ ਵਿਆਜੀ ਚੁੱਕਣੇ, ਤਰੀਕੇ ਨਾਲ ਚੁੱਕੋ, ਜਿਹੜਾ ਮਾਂ ਪਿਓ ਨੂੰ ਘਰੇ ਪਰੇਸ਼ਾਨ ਨਾ ਕਰਨ ਲੋਨ ਵਾਲੇ। ਹੁਣ ਵੇਖੋ ਸਾਡੇ ਝੂਸਰਿਆ ਲਾਗੇ ਘਟਨਾ ਹੋਈ, ਉਹਨਾਂ ਥੋੜ੍ਹਾ ਜਿਹਾ ਲੋਨ ਦੇ ਥੋੜ੍ਹਾ ਪ੍ਰੋਬਲਮ ਹੋਈ। ਇਸ ਕਰਕੇ ਸਾਡੀ ਬੇਨਤੀ ਆ ਦਾਸ ਵੱਲੋਂ, ਗੋਪੀ ਨੌ ਲੱਖੀ ਪੱਟੀ ਵੱਲੋਂ, ਵੀ ਸਰਕਾਰੀ ਪ੍ਰਾਈਵੇਟ ਨੌਕਰੀਆਂ ਕਰੋ ਜਾਂ ਸਕਿੱਲ ਜਾਂ ਬਿਜ਼ਨਸ ਕਰੋ, ਚਾਰ ਪੰਜ ਆਪਸ਼ਨ, ਜਾਂ ਪੜ੍ਹਾਈ ਕਰੋ। ਇਹਨਾਂ ਇਹ ਸਿਲੈਕਟ ਕਰਨੀ ਆ, ਤੁਹਾਡੀ ਆਪਸ਼ਨ ਯੈਸ ਕਰਨੀ ਤੁਸੀਂ। ਹੋਰ ਗਲਤੀ ਭੁੱਲ ਮਾਫ ਕਰ ਦਿਓ, ਕੋਈ ਵੱਧ ਘੱਟ ਸ਼ਬਦ ਬੋਲਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।